ਖੁਸ਼ੀ ਵਾਲੀ ਗੱਲ ਹੈ ਜੀ, ਇੰਨੀ ਵੱਡੀ ਲੀਡ ਨਾਲ ਜਲੰਧਰ ਵੈਸਟ ਦੇ ਲੋਕਾਂ ਨੇ ਜਿਤਾਇਆ ਆਮ ਆਦਮੀ ਪਾਰਟੀ ਨੂੰ। ਸਾਰੇ ਜਲੰਧਰ ਵੈਸਟ ਦੇ ਲੋਕਾਂ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਾਂ। ਸੀਐਮ ਸਾਹਿਬ ਤੇ ਸੀਐਮ ਸਾਹਿਬ ਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ, because CM ਸਾਹਿਬ ਦੇ ਨਾਲ ਨਾਲ ਡਾਕਟਰ ਗੁਰਪ੍ਰੀਤ ਕੌਰ ਜੀ, ਭੈਣ ਮਨਪ੍ਰੀਤ ਕੌਰ ਜੀ, ਮਾਤਾ ਜੀ ਸਾਰੇ ਹੀ ਇਸ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ ਉੱਥੇ। ਤਾਂ ਸਾਰੇ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਹੈ, ਵਰਕਰ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ, ਵੱਖ-ਵੱਖ ਅਹੁਦਿਆਂ ਤੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਜਿਨ੍ਹਾਂ ਨੇ ਵੀ ਆਪਦਾ ਆਪਦਾ ਯੋਗਦਾਨ ਪਾਇਆ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਤੇ ਮਿਹਨਤਾਂ ਰੰਗ ਲੈ ਕੇ ਆਈਆਂ।
ਹਾਲ ਹੀ ਵਿੱਚ
ਬਿਲਕੁਲ ਜੀ, ਐਮਪੀ ਵੋਟਾਂ ਦੇ ਵਿੱਚ ਸੋਲਾਂ ਹਜ਼ਾਰ ਹੀ ਆਪਾਂ ਨੂੰ ਵੋਟ ਪਈ ਸੀ। ਕਿਤੇ ਨਾ ਕਿਤੇ ਆਪਣੇ ਕੰਮ ਜਿਹੜੇ ਸੀਗੇ ਸਰਕਾਰ ਦੇ, ਉਹ ਲੋਕਾਂ ਤਾਈਂ ਪਹੁੰਚਾਉਣ 'ਚ ਕਮੀ ਰਹਿ ਗਈ ਸੀ। ਤਾਂ ਹੁਣ ਜਿਸ ਤਰੀਕੇ ਨਾਲ ਉੱਥੇ ਸਾਰੀ ਆਪਣੇ ਜੋ ਕੰਮ ਕੀਤੇ ਆ ਮਾਨ ਸਾਹਿਬ ਨੇ, ਆਪਾਂ ਉਹਦੇ ਬੇਸ ਤੇ ਹੀ ਵੋਟ ਮੰਗੀ ਸੀ ਤੇ ਲੋਕਾਂ ਤੱਕ ਉਹ ਕੰਮ ਪਹੁੰਚਦੇ ਕੀਤੇ, ਤਾਂ ਲੋਕਾਂ ਨੂੰ ਵੀ ਸਮਝ ਆਈ ਕਿ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ ਜੋ ਆਉਣ ਵਾਲੇ ਟਾਈਮ ਸਾਡਾ ਭਲਾ ਕਰ ਸਕਦੀ ਹੈ। ਤਾਂ ਬੜਾ ਸੂਝਵਾਨੀ ਨਾਲ ਲੋਕਾਂ ਨੇ ਵੋਟਾਂ ਪਾਈਆਂ ਤੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਤਾਂ ਹੁਣ ਜਲੰਧਰ ਵਾਸੀਆਂ ਨੂੰ ਵੀ ਅਸੀਂ ਵਾਅਦਾ ਕਰਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨੇ ਵੀ ਪੈਂਡਿੰਗ ਕੰਮ ਹੈ, ਜਿੰਨੇ ਵੀ ਕੰਮ ਨੋਟ ਕਰਵਾਏ ਕਰਾਏ ਗਏ ਸੀ, ਉਹ ਸਾਰੇ ਦੇ ਸਾਰੇ ਕੰਮ ਹੁਣ ਡਿਵੈਲਪਮੈਂਟ ਦੇ ਪੂਰੇ ਕਰਾਏ ਜਾਣਗੇ। ਰਿਜ਼ਲਟਾਂ ਤੋਂ ਸਾਨੂੰ ਬੜਾ ਹੌਸਲਾ ਮਿਲਿਆ ਜੀ। ਸਾਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਜਿਹੜੇ ਬਾਕੀ ਜਿਮਨੀ ਚੋਣਾਂ ਹੈ, ਉਹਨਾਂ 'ਚ ਵੀ ਇੰਨੀ ਹੀ ਵੱਡੀ ਲੀਡ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਮੈਂ ਇਹ ਕਹਿਣਾ ਚਾਹੂੰਗਾ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਢਾਈ ਸਾਲਾਂ ਦੇ ਕੰਮ ਕਰੇ ਨੇ, ਉੱਤੇ ਜਲੰਧਰ ਵਾਸੀਆਂ ਨੇ ਮੋਹਰ ਲਾਈ ਹੈ। ਪਿਛਲੇ ਜਿਵੇਂ ਪਹਿਲਾਂ ਮੇਰੇ ਦੋਸਤ ਕਹਿ ਕੇ ਗਏ ਨੇ, ਪਿੱਛੇ ਇਲੈਕਸ਼ਨ ਦੇ ਵਿੱਚ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ। ਜਿੰਨੇ ਕੰਮ ਮਾਨ ਸਰਕਾਰ ਨੇ ਕਰੇ ਨੇ ਢਾਈ ਸਾਲਾਂ ਦੇ, ਪਚੱਤਰ ਸਾਲ ਦੇ ਵਿੱਚ ਕੰਮ ਨਹੀਂ ਹੋ ਸਕੇ। ਸਹੀ ਤਰੀਕੇ ਨਾਲ ਅਸੀਂ ਉਹਨਾਂ ਨੂੰ ਦੱਸਣ ਦੇ ਵਿੱਚ, ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਇਸ ਲਈ ਲੋਕਾਂ ਨੇ ਵੋਟਾਂ ਪਾਈਆਂ ਨੇ ਔਰ ਇੰਨੀ ਵੱਡੀ ਲੀਡ ਨਾਲ ਜਿਤਾਇਆ।
ਦੇਖਿਆ।
ਪੂਰੀ ਦੀ ਟੀਮ ਸਾਰੀ ਇਕਜੁੱਟ ਹੋ ਕੇ ਉੱਥੇ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਨੂੰ ਦੱਸਿਆ, ਲੋਕਾਂ ਨੂੰ ਦੱਸਿਆ ਵੀ ਸਾਡੇ ਧੂਰੀ ਦੇ ਵਿੱਚ ਕਿੰਨੇ ਕੰਮ ਹੋਏ ਨੇ। ਉੱਥੇ ਵੀ ਅੱਜ ਵੀ ਜੇ ਪਿਛਲੀਆਂ ਸਰਕਾਰਾਂ ਰਹੀਆਂ ਨੇ, ਉਹਦੇ ਗਲੀਆਂ ਨਾਲੇ ਤੇ ਕੰਮ ਖੜਿਆ ਹੈ, ਉਦੋਂ ਅੱਗੇ ਕੁਝ ਨਹੀਂ ਹੋਇਆ। ਹੁਣ ਮਾਨ ਸਾਹਿਬ ਉਹਦੇ ਵੱਲ ਢਾਈ ਸਾਲ ਸਾਡੇ ਕੋਲੇ ਰਹਿ ਗਏ ਨੇ, ਇਹ ਸਰਕਾਰ ਪੂਰਾ ਉੱਥੇ ਧਿਆਨ ਦੇਊਗੀ ਔਰ ਜਲੰਧਰ ਨੂੰ ਪੂਰਾ ਚਮਕਾਇਆ ਜਾਊਗਾ। ਅੱਜ ਪਿਛਲੇ ਜਦੋਂ ਅਸੀਂ ਗਏ ਹਾਂ ਉੱਥੇ, ਤਾਂ ਅਸੀਂ ਦੇਖਿਆ ਗਲੀਆਂ ਨਾਲੇ 'ਚ ਲੋਕ ਉਲਝੇ ਪਏ ਨੇ। ਇਹ ਸਰਕਾਰ ਸਾਡੀ ਜੋ ਮਹਿੰਦਰ ਭਗਤ ਜੀ ਨੇ, ਉਹ ਬਹੁਤ ਹੀ ਇਮਾਨਦਾਰ, ਬਹੁਤ ਨੇਕ ਇਨਸਾਨ ਨੇ। ਉਹਨਾਂ ਨੇ ਆਪਣੀ ਸਹੀ ਤਰੀਕੇ ਨਾਲ ਮੁਹਿੰਮ ਚਲਾਈ ਹੈ ਔਰ ਜਿੱਤ ਪ੍ਰਾਪਤ ਹੋਈ ਹੈ। ਉਹਨਾਂ ਦੇ ਫਾਦਰ ਸਾਹਿਬ ਵੀ ਪਹਿਲਾਂ ਜਿੱਥੇ ਵੀ ਰਹੇ, ਉਹਨਾਂ ਨੇ ਵਧੀਆ ਕੰਮ ਕੀਤੇ, ਉਹਨਾਂ ਦਾ ਸਾਰਾ ਅਸਰ ਦੇਖਣ ਨੂੰ ਮਿਲਿਆ ਜਲੰਧਰ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਜਿਮਨੀ ਚੋਣ ਜਲੰਧਰ ਦਾ ਰਿਜ਼ਲਟ ਆਇਆ, ਉਹਦੇ ਅ, ਖੁਸ਼ੀ ਦੇ ਵਿੱਚ ਜਿਹੜਾ ਸਾਡਾ ਧੂਰੀ ਦਾ ਦਫ਼ਤਰ ਆ ਸੀਐਮ ਸਾਹਿਬ ਵਾਲਾ, ਉੱਥੇ ਲੱਡੂ ਵੰਡੇ ਗਏ ਨੇ। ਸਾਡੇ ਪ੍ਰਧਾਨ ਮਿਊਨਿਸਪੈਲਿਟੀ ਦੇ ਜੌਲੀ ਸਾਹਿਬ, ਲੱਖਾ ਜੀ, ਚੇਅਰਮੈਨ ਸਾਹਿਬ ਚੱਠਾ ਸਾਹਿਬ, ਅ, ਮਾਤਾ ਹਰਪਾਲ ਕੌਰ ਜੀ ਆਏ ਨੇ, ਜੋ ਮੁੱਖ ਮੰਤਰੀ ਸਾਹਿਬ ਦੇ ਮਾਤਾ ਨੇ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਆ ਕੇ ਖੁਸ਼ੀ ਦੇ ਵਿੱਚ ਅ, ਲੱਡੂ ਵੰਡਿਆ ਸਾਰਿਆਂ ਨੂੰ, ਕਿਉਂਕਿ ਬੜੀ ਖੁਸ਼ੀ ਵਾਲੀ ਗੱਲ ਆ ਕਿ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੀ ਲੀਡ ਹੋਈ ਆ। ਮਾਨ ਸਾਹਿਬ ਦੇ ਕੰਮਾਂ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਮੋਹਰ ਲਾਈ ਆ। ਔਰ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਕਿ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਜਿੱਥੇ ਲੀਡ ਆ, ਵਿਰੋਧੀ ਜਿੰਨੀਆਂ ਪਾਰਟੀਆਂ ਨੇ ਉਹਨਾਂ ਨੂੰ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਨਹੀਂ ਪਈਆਂ, ਫਿਰ ਵੀ ਅੱਠ ਸੌ ਇਕਹੱਤਰ ਵੋਟਾਂ ਘੱਟ ਨੇ, ਕਿਉਂਕਿ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਨੇ ਜਿਹੜੇ ਉਹ ਮਾਨ ਸਾਹਿਬ ਨੂੰ ਪਿਆਰ ਕਰਦੇ ਆ ਔਰ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾਈ ਆ। ਜੋ ਮਾਨ ਸਾਹਿਬ ਦੀ ਸਰਕਾਰ ਨੇ ਢਾਈ ਸਾਲਾਂ ਵਿੱਚ ਕੰਮ ਕਰਿਆ, ਉਹ ਅੱਜ ਤੱਕ ਪਚੱਤਰ ਸਾਲ ਦੀਆਂ ਸਰਕਾਰਾਂ ਨੇ ਨਹੀਂ ਕਰੇ। ਬਿਜਲੀ ਫ੍ਰੀ ਦਿੱਤੀ ਆ ਲੋਕਾਂ ਨੂੰ, ਨਹਿਰੀ ਪਾਣੀ ਫ੍ਰੀ ਦੇ ਰਹੇ ਆ, ਨੌਕਰੀਆਂ ਦੇ ਰਹੇ ਆ। ਕਿਸੇ ਨੇ ਕੋਈ ਰਿਸ਼ਵਤ ਨਹੀਂ ਲਈ, ਕਿਸੇ ਨੇ ਕੋਈ ਪੈਸਾ ਦੇ ਕੇ ਨਹੀਂ ਨੌਕਰੀ ਲਈ, ਕਿਉਂਕਿ ਮਾਨ ਸਾਹਿਬ ਦੇ ਕੰਮਾਂ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਮੋਹਰ ਲਾਈ ਆ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮਾਨ ਸਾਹਿਬ ਨੇ ਵਾਅਦੇ ਕਰੇ ਹੋਏ ਆ ਪੰਜਾਬ ਦੇ ਲੋਕਾਂ ਨਾਲ, ਉਹ ਕੱਲਾ ਕੱਲਾ ਵਾਅਦਾ ਜਿਹੜਾ ਪੂਰਾ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਦੇਣਗੇ ਕਿ ਜਿਹੜੀਆਂ ਪਚੱਤਰ ਸਾਲ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਡੋਬਿਆ, ਤਾਂ ਇੱਕੋ ਹੀ ਪਾਰਟੀ ਆ ਮਾਨ ਸਾਹਿਬ ਦੀ ਸਰਕਾਰ ਜਿਹੜੀ ਪੰਜਾਬ ਨੂੰ ਬਚਾ ਸਕਦੀ।
ਹਾਂਜੀ ਹਾਂਜੀ, ਚੋਣ ਜਿੱਤੇ ਹੋ, ਅੱਜ ਲੱਡੂ ਵੰਡੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਜਿੱਤ ਦੇ ਖੁਸ਼ੀ ਦੇ ਵਿੱਚ, ਉਹ ਖੁਸ਼ੀ ਸਾਡੇ ਨਾਲ ਮਾਤਾ ਜੀ ਨੇ ਵੀ ਸਾਂਝੀ ਕੀਤੀ ਹੈ। ਸਾਰੇ ਹਲਕੇ ਦੇ ਸਾਰੇ ਚੇਅਰਮੈਨ ਸਾਹਿਬ, ਸਾਡੇ ਪ੍ਰਧਾਨ ਜੀ, ਸਾਰੇ ਹੀ ਇਸ ਖੁਸ਼ੀ ਦੇ ਵਿੱਚ ਸ਼ਾਮਲ ਨੇ। ਇਹ ਖੁਸ਼ੀ ਮਨਾਈ ਵੀ ਕਿਉਂ ਨਾ ਜਾਵੇ। ਜਲੰਧਰ ਦੇ ਵਿੱਚ ਸਾਡੀ ਪਾਰਟੀ ਦੀ ਬਹੁਤ ਜ਼ੋਰਦਾਰ ਜਿੱਤ ਹੋਈ ਹੈ, ਜਿਹਨੂੰ ਲੋਕਾਂ ਨੇ ਪਸੰਦ ਕੀਤਾ ਹੈ। ਇਹ ਜਿੱਤ ਸੀਐਮ ਭਗਵੰਤ ਮਾਨ ਦੇ ਕੰਮਾਂ ਦੀ ਜਿੱਤ ਹੈ। ਲੋਕਾਂ ਨੇ ਇਸ ਤੇ ਮੋਹਰ ਲਾਈ ਹੈ ਵੀ ਭਗਵੰਤ ਮਾਨ ਨੇ ਕੰਮ ਕੀਤੇ ਨੇ ਔਰ ਸ਼ਰੀਫ ਆਦਮੀ ਨੂੰ ਚੁਣਿਆ। ਉੱਥੇ ਮਹਿੰਦਰਪਾਲ ਜੀ ਦਾ ਵੀ ਮਤਲਬ ਸ਼ਰਾਫਤ ਦਾ ਜਿਹੜਾ ਝੰਡਾ ਸੀ, ਉਹ ਬਹੁਤ ਬੁਲੰਦ ਸੀਗਾ ਅਤੇ ਲੋਕਾਂ ਨੇ ਸਮਝਦਾਰੀ ਦਾ ਉੱਥੇ ਸਬੂਤ ਵੀ ਦਿੱਤਾ ਜਲੰਧਰ ਵਾਸੀਆਂ ਨੇ ਕਿ ਰੂਲਿੰਗ ਪਾਰਟੀ ਦੇ ਬੰਦੇ ਨੂੰ ਜਿਤਾਉਣ ਦਾ ਹੀ ਫਾਇਦਾ ਹੈ, ਜਿਹੜੇ ਰੋਜ਼ ਕਦੇ ਕਿਤੇ ਕਦੇ ਕਿਤੇ, ਉਹਨਾਂ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮਾਨ ਸਾਹਿਬ ਦੇ ਕੰਮਾਂ ਨੂੰ ਬਹੁਤ ਪਸੰਦ ਕੀਤਾ, ਲੋਕਾਂ ਨੇ ਸਮਝਦਾਰੀ ਦਾ ਸਬੂਤ ਦਿੱਤਾ ਹੈ। ਮੈਂ ਉਹਨਾਂ ਲੋਕਾਂ ਨੂੰ, ਜਲੰਧਰ ਵਾਸੀਆਂ ਨੂੰ ਵੀ ਬਹੁਤ ਬਹੁਤ ਆਪਣੀ ਤਰਫੋਂ, ਆਪਣੀ ਪਾਰਟੀ ਤਰਫੋਂ ਬਹੁਤ ਬਹੁਤ ਵਧਾਈ ਦਿੰਦਾ। ਤੇ ਧੂਰੀ ਟੀਮ ਨੇ ਵੀ ਜਲੰਧਰ ਜਾ ਕੇ ਲੋਕਾਂ ਨੂੰ ਦੱਸਿਆ ਸੀ, ਲੋਕਾਂ ਨੇ ਜਾ ਕੇ ਵੀ ਸਾਡੇ ਨਾਲ ਜਿਹੜਾ ਪਰਿਵਾਰ ਹੈ, ਪਰਿਵਾਰ ਵਾਂਗੂ ਵਿਚਰਦਾ ਹੈ। ਇੱਥੇ ਇਹ ਨਹੀਂ ਹੈਗਾ ਵੀ ਵੋਟਾਂ ਲੈਤੀਆਂ ਤੇ ਆਪਣੇ ਆਪਣੇ ਘਰੇ ਵਗ ਗਏ, ਮੁੜ ਕੇ ਕੋਈ ਮਿਲਦਾ ਨਹੀਂ ਹੈ। ਸਾਡੀ ਪਾਰਟੀ ਦਾ, ਸੀਐਮ ਸਾਹਿਬ ਦੇ ਪਰਿਵਾਰ ਦਾ ਇਹ ਹਮੇਸ਼ਾ ਹੀ ਰਿਹਾ ਹੈ ਵੀ ਸਾਡੇ ਧੂਰੀ ਦੇ ਵਿੱਚ ਪਰਿਵਾਰ ਵਾਂਗੂ ਵਿਚਰੇ ਨੇ। ਇਸ ਕਰਕੇ ਲੋਕਾਂ ਨੇ ਇਸ ਗੱਲ ਨੂੰ ਮੰਨਿਆ ਔਰ ਉਹਦਾ ਫਤਵਾ ਦਿੱਤਾ ਹੈ। ਇਹਦਾ ਫਤਵਾ ਸਾਰਾ ਸੀਐਮ ਸਾਹਿਬ ਨੂੰ ਸਿਹਰਾ ਜਾਂਦਾ ਜਿੱਤ ਦਾ ਤੇ ਉਹਨਾਂ ਦੇ ਪਰਿਵਾਰ ਨੂੰ। ਡਾਕਟਰ ਸਾਹਿਬ ਨੇ, ਉਹਨਾਂ ਦੀ ਮਿਸਿਜ ਨੇ ਬਹੁਤ ਮਿਹਨਤ ਕੀਤੀ ਹੈ। ਦੋ ਮਹੀਨਿਆਂ ਦੀ ਬੱਚੀ ਨੂੰ ਛੱਡ ਕੇ ਲੋਕਾਂ ਦੇ ਵਿੱਚ ਵਿਚਰੇ ਨੇ। ਮੈਂ ਜਲੰਧਰ ਵਾਸੀਆਂ ਦਾ ਇੱਕ ਵਾਰ ਫੇਰ ਧੰਨਵਾਦ ਕਰਦਾ।